ਆਪਣੀ ਵੈਬਸਾਈਟ ਬਣ ਗਈ, ਪ੍ਰੋਡਕਟ ਐਡ ਕਰ ਲਿਆ, ਸਾਰਾ ਕੁਝ ਕਰ ਲਿਆ, ਮਾਰਕੀਟਿੰਗ ਕੀ ਆ ਹੁਣ? ਪ੍ਰਮੋਟ ਕਰਨਾ ਗਾ ਆਪਾਂ। ਹੁਣ ਐ ਤਾਂ ਹੈ ਨਹੀਂ ਗਾ ਵੀ ਬੰਦੇ ਨੇ ਆਪਣੀ ਆਪ ਹੀ ਆਪਣੀ ਵੈਬਸਾਈਟ ਖੋਲ੍ਹ ਲੈਣੀ ਆ ਤੇ ਉੱਥੋਂ ਪ੍ਰੋਡਕਟ ਬਾਏ ਕਰ ਲੈਣਾ। ਮਾਰਕੀਟਿੰਗ ਆਪਾਂ ਨੂੰ ਕਰਨੀ ਪੈਣੀ ਆ, ਉਹਦੀ ਪ੍ਰਮੋਟ ਕਰਨਾ ਪੈਣਾ ਗਾ। ਕਈ ਆਪਾਂ ਰੀਲਾਂ ਦੇਖਦੇ ਆ, ਉਹ ਕਹਿੰਦੇ ਆ ਤੁਹਾਨੂੰ ਹਫ਼ਤੇ 'ਚ 50,000 ਬਣਨ ਲੱਗ ਜਾਣਗੇ ਜੇ ਤੁਸੀਂ ਡਰੋਪ ਸ਼ਿਪਿੰਗ ਸਟਾਰਟ ਕਰਤੀ, ਹਫ਼ਤੇ 'ਚ ਲੱਖ ਰੁਪਈਆ ਬਣਨ ਲੱਗ ਜੂਗਾ। ਬਟ ਐ ਨਹੀਂ ਹੁੰਦਾ ਗਾ, 2 ਤੋਂ 3 ਮਹੀਨੇ ਡਰੋਪ ਸ਼ਿਪਿੰਗ ਵੀ ਲੈਂਦੀ ਆ। ਕੋਈ ਵੀ ਕੰਮ ਆ, ਗੁਜਰਾਤ ਦੇ ਲੋਕ ਨੇ, ਉਹ ਕੀ ਕਰਦੇ ਆ, ਕੋਈ ਵੀ ਬਿਜ਼ਨਸ ਸਟਾਰਟ ਕਰਦੇ ਆ, ਉਸ ਨੂੰ 5 ਸਾਲ ਦਿੰਦੇ ਨੇ, 5 ਸਾਲ ਉਸ 'ਤੇ ਹੀ ਖਰਚ ਕਰ ਦਿੰਦੇ ਨੇ। ਤਾਂ ਬਿਜ਼ਨਸਮੈਨ ਵੀ ਉਹ ਐਂ ਹੀ ਬਣੀ ਹੈ। ਬਿਜ਼ਨਸ ਨੂੰ, ਡਰੋਪ ਸ਼ਿਪਿੰਗ ਨੂੰ ਟਾਈਮ ਜ਼ਰੂਰ ਦਿਓ ਜਿੰਨਾ ਤੁਸੀਂ ਕਰ ਸਕੋ। ਮੈਂ ਪ੍ਰਿੰਟ ਆਊਟ ਵਾਰਡ ਕਰਦਾ ਸੀਗਾ, ਘੰਟਾ 2 ਘੰਟਾ ਮੈਂ ਡਿਜ਼ਾਈਨ ਲੱਭਣ ਤੇ ਲਾ ਦਿੰਦਾ ਸੀਗਾ। ਉਸ ਤੋਂ ਹੀ ਮੈਂ ਜਾਣੀ ਕਿ ਸਿੱਖਿਆ ਗਾ, ਹੁਣ ਇੱਥੇ ਆਇਆ ਗਾ ਸਕੂਲ ਤੇ ਹਜੇ ਵੀ ਜਾਂਦਾ ਮੈਂ 10ਵੀਂ 'ਚ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਪੀਕਰ ਸਿੰਘ ਦੇ ਅਫੀਸ਼ੀਅਲ YouTube channel ਤੇ। ਅੱਜ ਮੈਂ ਜੈ ਸੇਖੋਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆਗਾ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ 9ਵੀਂ ਕਲਾਸ ਦਾ ਬੱਚਾ ਡਰੋਪ ਸ਼ਿਪਿੰਗ ਸਟਾਰਟ ਕਰ ਸਕਦਾ। ਮੈਂ ਇੱਕ ਗਾਈਡ ਬਣਾਈ ਹੈ ਤੇ ਇੱਕ ਪ੍ਰੋਪਰ ਗਾਈਡ ਹੁਣ ਤੁਹਾਡੇ ਮੂਹਰੇ ਲੈ ਕੇ ਆਇਆ ਹੈਗਾ। ਅੱਜ ਆਪਾਂ ਇਹੀ ਡਿਸਕਸ ਕਰਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜੇ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਇਹ ਪੰਜਾਬ ਦਾ ਪਹਿਲਾ ਪੰਜਾਬੀ ਵਿੱਤ ਸਿੱਖਿਆ ਚੈਨਲ ਆ, ਪੰਜਾਬੀ ਫਾਈਨੈਂਸ਼ੀਅਲ ਐਜੂਕੇਸ਼ਨ ਚੈਨਲ ਆ, ਜਿਹੜਾ ਬੱਚਿਆਂ ਨੂੰ ਵਿੱਤ ਸਿੱਖਿਆ ਪੰਜਾਬੀ 'ਚ ਸਿਖਾ ਰਿਹਾ। ਤਾਂ ਆਓ ਆਪਾਂ ਵੀਡੀਓ ਵੱਲ ਵਧਦੇ ਹਾਂ। ਤਾਂ ਪਹਿਲਾਂ ਜਿਹੜੇ ਸਾਡੇ ਨਾਲ ਨਵੇਂ ਜੁੜੇ ਆ, ਉਹਨਾਂ ਨੂੰ ਮੈਂ ਦੱਸਦਾ ਕਿ ਡਰੋਪ ਸ਼ਿਪਿੰਗ ਕੀ ਹੁੰਦਾ ਹੈਗਾ। ਕਈਆਂ ਨੂੰ ਨਹੀਂ ਪਤਾ ਹੈਗਾ। ਡਰੋਪ ਸ਼ਿਪਿੰਗ ਇੱਕ ਅਜਿਹਾ ਆਨਲਾਈਨ ਬਿਜ਼ਨਸ ਆ, ਇੱਕ ਬਿਜ਼ਨਸ ਮਾਡਲ ਆ, ਈ-ਕਮਰਸ ਬਿਜ਼ਨਸ ਮਾਡਲ ਆ, ਜਿਸ ਵਿੱਚ ਤੁਸੀਂ ਪ੍ਰੋਡਕਟ ਵੇਚਦੇ ਹੋ ਬਿਨਾਂ ਸਟਾਕ। ਸਟਾਕ ਮਤਲਬ ਕੋਈ ਇਨਵੈਂਟਰੀ ਨਹੀਂ ਰੱਖਣੀ ਪੈਣੀਗੀ ਆਪਾਂ ਨੂੰ। ਆਪਾਂ ਇਕੱਲਾ ਜਿਹੜਾ ਆਰਡਰ ਲੈਣਾ ਗਾ ਕਸਟਮਰ ਤੋਂ, ਆਪਾਂ ਸਟੋਰ ਤੋਂ ਆਰਡਰ ਕਰਦਾ ਉਹ, ਤੇ ਸਪਲਾਇਰ ਨੂੰ ਇਨਫੋ ਆਪਾਂ ਘੱਲ ਦਿੰਨੇ ਆ, ਸਪਲਾਇਰ ਸਿੱਧਾ ਕਸਟਮਰ ਨੂੰ ਪਾਰਸਲ ਭੇਜ ਦਿੰਦਾ ਗਾ ਤੇ ਆਪਾਂ ਨੂੰ ਉਹਦੇ ਵਿੱਚੋਂ ਮਾਰਜਨ ਮਿਲ ਜਾਂਦਾ ਗਾ। ਤਾਂ ਹੁਣ ਇਹਦਾ ਕੀ ਆ, ਕੋਈ ਵੇਅਰ ਹਾਊਸ ਨਹੀਂ, ਜਿਵੇਂ ਮੈਂ ਕਿਹਾ ਕੋਈ ਇਨਵੈਂਟਰੀ ਦੀ ਲੋੜ ਨਹੀਂ ਗੀ, ਘੱਟ ਖਰਚਾ ਆਉਂਦਾ ਗਾ, ਘਰ ਬੈਠੇ ਆਪਾਂ ਕੰਮ ਸਟਾਰਟ ਕਰ ਸਕਦੇ ਹਾਂ। ਇਹ ਮੈਂ ਜੇ ਤੁਸੀਂ 9ਵੀਂ ਚੋਂ ਆ ਤੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਕੋਈ ਬਿਜ਼ਨਸ ਕਰਨਾ ਸਟਾਰਟ ਕਰੀਏ, ਆਪਦੀ ਜਿਹੜੀ ਸਕੂਲ ਦੀ ਫੀਸ ਆ, ਟਿਊਸ਼ਨ ਦੀ ਫੀਸ ਆ ਜਾਂ ਕੋਈ ਵੀ ਫੀਸ ਆ, ਅਸੀਂ ਆਪ ਭਰੀਏ ਉਹ, ਤਾਂ ਤੁਸੀਂ ਡਰੋਪ ਸ਼ਿਪਿੰਗ ਵੱਲ ਜਾ ਸਕਦੇ ਹੋ। ਇਹ ਵਧੀਆ ਇੱਕ ਬਿਜ਼ਨਸ ਮਾਡਲ ਆ। ਤਾਂ ਹੁਣ ਕੀ ਆ, ਸਹੀ ਪ੍ਰੋਡਕਟ ਤੁਸੀਂ ਜੇ ਕਰਨੇ ਆ, ਲੱਭਣੇ ਆ, ਤਾਂ ਉਹ ਕੀ ਕਰ ਸਕਦੇ ਹੋ? ਟੀਨੇਜਰਸ ਲਈ ਆ। ਨੀਸ਼ ਕੀ ਹੁੰਦਾ ਹੁਣ? ਨੀਸ਼ ਉੱਥੇ ਚੂਜ਼ ਕਰਨ ਦਾ ਹੈਗਾ। ਨੀਸ਼ ਦਾ ਮਤਲਬ ਕੀ ਹੁੰਦਾ, ਤੁਹਾਡੀ ਵੈਬਸਾਈਟ ਆ, ਉਹਦਾ ਕੀ ਮੇਨ ਗੋਲ ਆ, ਉਹਦਾ ਰੋਲ ਕੀ ਆ, ਤੁਸੀਂ ਕਿਸ ਮੋਟਿਵ ਤੋਂ ਉਹ ਬਣਾਉਣਾ ਚਾਹੁੰਦੇ ਹੋ। ਤਾਂ ਹੁਣ ਜਿਵੇਂ ਗੇਮਿੰਗ ਗੈਜਟਸ ਆ, ਗੇਮਿੰਗ ਗੈਜਟਸ, ਤੁਸੀਂ ਗੇਮਾਂ ਖੇਡਦੇ ਹੋ ਤੇ ਤੁਸੀਂ ਦੇਖਦੇ ਵੀ ਹੋ YouTube ਤੇ ਜਿਹੜੇ ਗੇਮਾਂ ਖੇਡਦੇ ਆ, ਉਹ ਕਈ ਗੈਜਟਸ ਯੂਜ਼ ਕਰਦੇ ਆ। ਜਿਵੇਂ ਹੁਣ 2022 ਤੇ 23 ਚ ਇੱਕ ਉਹ ਚੱਲਿਆ ਸੀਗਾ ਅੰਗੂਠਿਆਂ ਤੇ ਉਹ ਦੂਜਾ ਕਰਕੇ ਉਹ ਗਲਵਜ਼ ਜਿਹੇ ਹੁੰਦੇ ਸੀਗੇ, ਤੇ ਉਹ ਤੇ ਕੀ ਕਰਦੇ ਸੀਗੇ ਵੀ ਉਹ ਮੰਗਾਉਂਦੇ ਸੀਗੇ, ਜੋ ਕਰਦੇ ਸੀਗੇ ਉਹ ਕਹਿੰਦੇ ਸੀਗੇ ਵੀ ਹੈੱਡਸ਼ਾਟ ਲੱਗਦੇ ਆ, ਐ ਹੁੰਦਾ ਫਲਾਨਾ ਹੁੰਦਾ ਇਹਨਾਂ ਨਾਲ, ਤੇ ਉਹ ਜਿਵੇਂ ਉਹ ਗੇਮਿੰਗ ਗੈਜਟ ਸੀਗੇ, ਤੇ ਉਹ ਚੀਜ਼ਾਂ ਆਪਾਂ ਕਰ ਸਕਦੇ ਹਾਂ। ਆਪਾਂ ਹੋਰ ਅੱਗੇ ਕੀ ਕਰ ਸਕਦੇ ਹਾਂ? ਪਰਸਨਲਾਈਜ਼ਡ ਗਿਫਟ, ਮਤਲਬ ਗਿਫਟ ਬਹੁਤ ਤਰ੍ਹਾਂ ਦੇ ਹੁੰਦੇ ਆ, ਕੋਈ ਖਿਡੌਣੇ ਆ ਗਏ ਆ, ਇਹੋ ਜਿਹੀਆਂ ਚੀਜ਼ਾਂ ਉਹ ਆਪਾਂ ਐਡ ਕਰ ਸਕਦੇ ਆ। ਫੋਨ ਅਸੈਸਰੀਜ਼ ਕਰ ਸਕਦੇ ਆ, ਕਵਰ ਹੋ ਗਏ, ਇਹੋ ਜਿਹੀਆਂ ਚੀਜ਼ਾਂ ਉਹ ਆਪਾਂ ਕਰ ਸਕਦੇ ਆ ਫੋਨ ਦੇ ਰਿਲੇਟਡ। ਹੁਣ ਆਪਾਂ ਦੇਖਣਾ ਕਿਵੇਂ ਆ ਪ੍ਰੋਡਕਟ, ਆਪਾਂ ਕਿਵੇਂ ਵੇਖ ਸਕਦੇ ਆ ਵੀ ਉਹ ਟ੍ਰੈਂਡਿੰਗ ਆਪਾਂ ਲੱਭਣੇ ਆ, ਕਿਵੇਂ ਲੱਭ ਸਕਦੇ ਆ ਵੀ ਆਹ ਪ੍ਰੋਡਕਟ ਹਾਂ ਟ੍ਰੈਂਡਿੰਗ, ਆਪਾਂ ਇਹ ਆਪਦੀ ਵੈਬਸਾਈਟ ਤੇ ਐਡ ਕਰ ਸਕਦੇ ਆ ਤਾਂ ਕਿ ਵਧੀਆ ਸੇਲਸ ਹੋਣ। ਤਾਂ ਆਪਾਂ ਕਿੱਥੋਂ ਦੇਖਣਾ ਹੈਗਾ? Google Trends ਕਰਕੇ ਇੱਕ ਵੈਬਸਾਈਟ ਆਉਂਦੀ ਆ, ਤੁਸੀਂ ਉੱਥੇ ਦੇਖ ਸਕਦੇ ਹੋ ਲੋਕਾਂ ਨੇ ਕਿਹੜੀਆਂ ਐਡਾਂ ਲਾਈਆਂ ਹੋਈਆਂ ਗੀਆਂ, ਸਾਰਾ ਕੁਝ ਉੱਥੇ ਡਿਟੇਲਸ ਮਿਲ ਜਾਂਦੀਆਂ, ਕਿਹੜੇ ਪ੍ਰੋਡਕਟ ਉੱਥੋਂ ਜ਼ਿਆਦਾ ਮਤਲਬ ਕਿ ਲੋਕੀ ਵੇਖਦੇ ਆ, ਸਰਚ ਕਰਦੇ ਆ, ਤਾਂ Google Trends ਤੁਸੀਂ ਦੇਖ ਸਕਦੇ ਹੋ। Instagram ਤੇ ਐਕਟਿਵ ਰਹੋ, Instagram ਤੇ ਰੀਲਾਂ ਆਉਂਦੀਆਂ ਗੀਆਂ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਹੜਾ ਪ੍ਰੋਡਕਟ ਜ਼ਿਆਦਾ ਚੱਲ ਰਿਹਾ, ਜਿਹੜੇ ਪ੍ਰੋਡਕਟ ਦੀਆਂ ਜ਼ਿਆਦਾ ਰੀਲਾਂ ਆ ਰਹੀਆਂ ਗੀਆਂ ਤਾਂ ਉਹ ਪ੍ਰੋਡਕਟ ਜ਼ਿਆਦਾ ਚੱਲਦਾ ਹੈਗਾ। Amazon best sellers ਤੇ ਜਾ ਕੇ ਦੇਖਿਓ, Amazon 'ਚ ਆਉਂਦਾ ਹੁੰਦਾ ਹੈਗਾ ਇੱਕ ਬੈਸਟ ਸੈਲਰ, ਮਤਲਬ ਕਿ ਹਾਂ ਆ ਜਿਹੜਾ ਸੇਲ ਕਰੀ ਜਾਂਦਾ ਹੈਗਾ, ਸੈਲਰ ਦੀ ID ਹੁੰਦੀ ਆ, ਉਹਦੇ ਉੱਤੇ ਬੈਸਟ ਸੈਲਰ ਲਿਖਿਆ ਹੋਇਆ ਹੈਗਾ, ਮਤਲਬ ਕਿ ਇਹਦੇ ਪ੍ਰੋਡਕਟ ਜ਼ਿਆਦਾ ਵਿਕਦੇ ਆ। ਉੱਥੇ ਦੇਖਿਓ ਤੁਸੀਂ ਇਹ ਕਿਹੜੇ ਪ੍ਰੋਡਕਟ ਵੇਚ ਰਿਹਾ ਹੈਗਾ, ਤਾਂ ਉੱਥੋਂ ਵੀ ਤੁਸੀਂ ਦੇਖ ਸਕਦੇ ਹੋ। ਹੁਣ ਅੱਗੇ ਕੀ ਆਉਂਦੀ ਹੈ? ਮਾਰਕੀਟ ਰਿਸਰਚ ਆਪਾਂ ਨੂੰ ਸਹੀ ਕਰਨੀ ਪੈਣੀ ਆ ਜੇ ਆਪਾਂ ਪ੍ਰੋਡਕਟ ਐਡ ਕਰਨਾ, ਮਾਰਕੀਟ ਰਿਸਰਚ 'ਚ ਹੀ ਆ ਜਾਂਦੀ ਹੈ ਇਹ ਚੀਜ਼, ਠੀਕ ਆ। ਤਾਂ ਹੁਣ ਕੀ ਆਉਂਦਾ ਅੱਗੇ? ਸਪਲਾਇਰ ਆਪਾਂ ਚਾਹੁੰਦਾ ਗਾ, ਸਪਲਾਇਰ ਵੀ ਜਿਹੜਾ ਪ੍ਰੋਡਕਟ ਨੂੰ ਗਾਂਹ ਕਸਟਮਰ ਕੋਲ ਭੇਜ ਦੇ, ਬਸ ਆਪਾਂ ਇਕੱਲੀ ਡਿਟੇਲ ਘੱਲਣੀ ਆ। ਤਾਂ ਹੁਣ ਸਪਲਾਇਰ ਕਿਹੜੇ ਕਿਹੜੇ ਆਉਂਦੇ ਨੇ? ਅਲੀ ਐਕਸਪ੍ਰੈਸ ਆ, CJ drop shipping ਆ। ਅਲੀ ਐਕਸਪ੍ਰੈਸ ਆ ਜਿਹੜਾ ਇਹ ਚਾਈਨਾ ਦਾ, ਇਹ ਆਪਣੇ ਇੰਡੀਆ 'ਚ ਨਹੀਂ ਚੱਲਣਾਗਾ, ਠੀਕ ਆ। ਜੇ ਚਲਾਉਣਾ ਆਪਾਂ ਨੂੰ VPN ਲਾਉਣਾ ਪੈਣਾ, ਪਰ ਉਹਦਾ ਕੋਈ ਫਾਇਦਾ ਨਹੀਂਗਾ, ਤਾਂ ਕਰਕੇ ਇਹਦਾ ਤੁਸੀਂ ਨਾ ਹੀ ਯੂਜ਼ ਕਰਿਓ, ਮੈਂ ਸਹੀ ਕਹਿੰਦਾ। ਤਾਂ ਤੁਸੀਂ ਅੱਗੇ ਕਰ ਸਕਦੇ ਹੋ CJ drop shipping. CJ drop shipping ਹੈ ਜਿਹੜਾ, ਇਹ ਇੱਕ ਅਮਰੀਕਨ ਬ੍ਰਾਂਡ ਆ, ਤੁਸੀਂ ਮਤਲਬ ਇੱਕ ਅਮਰੀਕਨ ਸਪਲਾਇਰ ਆ, ਚਾਈਨਾ ਤੋਂ ਵੀ ਆਪਾਂ ਸਪਲਾਈਜ਼ ਕਰ ਸਕਦੇ ਆ, ਉਹਦੀ ਮੰਗਾ ਸਕਦੇ ਆ ਪ੍ਰੋਡਕਟ, ਇਹ ਸਿੱਧਾ ਸਪਲਾਈ ਕਰ ਦਿੰਦੇ ਨੇ। ਤੇ ਅੱਗੇ ਆਉਂਦਾ ਗਾ ਆਟੋ ਡੀਐਸ, ਕਮੈਂਟ ਆਏ ਸੀਗੇ, ਆਟੋ ਡੀਐਸ ਇੱਕ ਆਟੋਮੈਟਿਕ ਦੂਜਾ ਗਾ ਸਪਲਾਇਰ ਆ, ਉਸ ਤੋਂ ਆਪਾਂ ਕਿਵੇਂ ਕਰ ਸਕਦੇ ਆ, ਵੀਡੀਓ ਲੈ ਕੇ ਆਵਾਂਗੇ ਆਪਾਂ ਅੱਗੇ। ਤਾਂ ਹੁਣ ਜੇ ਆਪਾਂ ਇੰਡੀਆ 'ਚ ਕਰਨਾ ਗਾ, ਇਹ ਸਾਰੇ ਫੋਰਨ ਸਪਲਾਇਰ ਸੀਗੇ, ਪਰ ਜੇ ਆਪਾਂ ਇੰਡੀਆ 'ਚ ਕਰਨਾ ਤਾਂ ਇੱਕ ਆਉਂਦਾ ਗਾ ਰਪੋਜ਼ੋ ਕਲਾਊਡ ਕਰਕੇ, ਠੀਕ ਆ। ਰਪੋਜ਼ੋ ਕਲਾਊਡ ਕਰਕੇ ਇੱਕ ਸਪਲਾਇਰ ਆਉਂਦਾ ਗਾ ਡ੍ਰੌਪ ਸ਼ਿਪਿੰਗ ਉੱਤੇ, ਤੇ ਉਹ ਤੁਸੀਂ Shopify ਤੇ ਆ ਕੇ ਇੰਸਟਾਲ ਕਰ ਸਕਦੇ ਹੋ ਐਪ, ਉਹ ਵੀ ਤੁਸੀਂ ਵਰਤ ਸਕਦੇ ਹੋ। ਸਪਲਾਇਰ ਹੁਣ ਆਪਾਂ ਦੱਸਦੇ, ਠੀਕ ਆ। ਇਹ ਜਿਹੜੇ ਸਪਲਾਇਰ ਹੈ ਟਰਸਟ ਬਿਲਡ ਕਰਦੇ ਨੇ, ਇਹ ਟਰਸਟੇਬਲ ਆ, ਮਤਲਬ ਕਿ ਐ ਨਹੀਂ ਹੋਊਗਾ ਵੀ ਇਹ ਕਿਤੇ ਫੇਕ ਆਪਾਂ ਨੂੰ ਪ੍ਰੋਡਕਟ ਘੱਲਣਗੇ, ਵੀ ਫੋਟੋ ਕਿਸੇ ਹੋਰ ਚੀਜ਼ ਦੀ ਲੱਗੀ ਆ, ਪ੍ਰੋਡਕਟ ਕੋਈ ਹੋਰ ਨਿਕਲ ਕੇ ਆਉਂਦਾ ਗਾ, ਪ੍ਰੋਡਕਟ ਉਹੀ ਨਿਕਲ ਕੇ ਆਊਗਾ। ਤਾਂ ਹੁਣ ਆਪਾਂ ਅੱਗੇ ਜਾਂਦੇ ਹਾਂ, ਅੱਗੇ ਕੀ ਆ?
ਅੱਗੇ ਆਉਂਦਾ ਗਾ, ਹੁਣ ਆਪਾਂ ਆਪਦਾ ਆਨਲਾਈਨ ਸਟੋਰ ਕਿਵੇਂ ਕ੍ਰੀਏਟ ਕਰ ਸਕਦੇ ਆ। ਵੈਬਸਾਈਟਾਂ ਆਉਂਦੀਆਂ ਨੇ, ਸ਼ੋਪੀਫਾਈ ਆ। ਸ਼ੋਪੀਫਾਈ ਜਿਵੇਂ ਇੱਕ ਸੌਖਾ ਹੈਗਾ, ਬਿਗਨਰ ਫਰੈਂਡਲੀ ਆ, ਠੀਕ ਆ। ਮਤਲਬ ਕਿ ਜਿਹੜੇ ਬੱਚੇ ਆ ਜਾਂ ਕੋਈ ਵੀ ਆ ਸਟਾਰਟ ਕਰਨ ਲੱਗੇ ਆ, ਉਹਨਾਂ ਨੂੰ ਹਜੇ ਨਹੀਂ ਨੌਲੇਜ ਕਿ ਵੈਬਸਾਈਟ ਕਿਵੇਂ ਡਿਵੈਲਪ ਕਰੀਦੀ ਆ, ਤਾਂ ਇਹ ਇੱਕ ਬਿਜ਼ਨਸ ਆ, ਮਤਲਬ ਕਿ ਬਿਗਨਰ ਫਰੈਂਡਲੀ ਆ, ਵੀ ਸੌਖੇ ਆ। ਇਹ ਐ ਨਹੀਂ ਹੋਊਗਾ ਵੀ ਬੰਦਾ ਕੰਪਲਿਕੇਟਡ ਜਿਹਾ ਹੋ ਜਾਊਗਾ, ਫਰਸਟ੍ਰੇਟ ਜਿਹਾ ਹੋ ਜਾਊਗਾ ਵੀ ਹਾਂ ਮੈਥੋਂ ਨਹੀਂ ਬਣਦਾ ਗਾ, ਬੰਦਾ ਬਣਾ ਸਕਦਾ, ਸੌਖਾ ਹੀ ਆ। ਬਟ ਇਹ ਕੀ ਆ, ਪੇਡ ਪਲੇਟਫਾਰਮ ਆ, ਮਤਲਬ ਪੈਸੇ ਲੈਂਦਾ ਗਾ, ਇਹ ਫ੍ਰੀ ਚ ਨਹੀਂ ਕਰਕੇ ਦਿੰਦਾ ਗਾ, ਠੀਕ ਆ। 20 ਰੁਪਏ ਪਹਿਲੇ ਮਹੀਨੇ ਤੇ ਉਸ ਤੋਂ ਬਾਅਦ 2000, ਠੀਕ ਆ, ਉਹ ਮੰਥਲੀ ਆਪਾਂ ਨੂੰ ਪੇਮੈਂਟ ਕਰਨੀ ਪੈਣੀ ਆ। ਪਲਾਨ ਅੱਡ ਅੱਡ ਆ, ਉਹ ਤੁਸੀਂ ਚੂਜ਼ ਕਰ ਸਕਦੇ ਹੋ, ਬਟ ਜਿਹੜਾ ਬੇਸਿਕ ਪਲਾਨ ਆ ਉਹ ਇਹੀ ਆ। ਤਾਂ ਹੁਣ ਅੱਗੇ ਕਿਹੜੇ ਆ, ਵੂਕਮਰਸ ਆਉਂਦਾ ਗਾ। ਵੂਕਮਰਸ ਕੀ ਆ, ਇਹ ਵੀ ਆਪਾਂ ਨੂੰ ਵੈਬਸਾਈਟ ਬਣਾਉਣ ਵਿੱਚ ਹੈਲਪ ਕਰਦਾ, ਬਟ ਇਹ ਕੀ ਆ, ਵਰਡਪ੍ਰੈਸ ਤੇ ਬੇਸਡ ਆ। ਆਹ ਜਿਹੜੀ ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ ਵਰਡਪ੍ਰੈਸ ਹੁੰਦੀ ਆ, ਤਾਂ ਤੁਹਾਨੂੰ ਇੱਥੇ ਡਿਵੈਲਪ ਕਰਨਾ ਪੈਣਾ ਹੈਗਾ, ਠੀਕ ਆ। ਇਹ ਕੀ ਆ, ਫ੍ਰੀ ਆ ਇਹ, ਜੇ ਤੁਸੀਂ ਕਰਨਾ ਚਾਹੁੰਦੇ ਇੱਥੇ ਕੋਈ ਪੇਮੈਂਟ ਨਹੀਂ ਲੱਗਣੀ, ਫ੍ਰੀ ਆ ਇਹ, ਫ੍ਰੀ ਆਫ ਕਾਸਟ ਆ, ਠੀਕ ਆ। ਹੁਣ ਆਪਾਂ ਜੇ ਕਰਨਾ ਗਾ, ਆਪਾਂ ਕੀ ਚੀਜ਼ਾਂ ਕਰ ਸਕਦੇ ਆ ਆਪਣੇ ਐਡ। ਸਟੋਰ ਕਲੀਨ ਹੋਣਾ ਚਾਹੀਦਾ, ਬਾਹਲਾ ਕੰਪਲਿਕੇਟਡ ਨਾ ਹੋਵੇ। ਮਿਨੀਮਲਿਸਟਿਕ ਥੀਮਸ ਹੋਣੀਆਂ ਚਾਹੀਦੀਆਂ, ਥੀਮਸ ਥੋੜ੍ਹੀਆਂ ਜਿਹੀਆਂ ਇਹੋ ਜਿਹੀਆਂ ਹੋਣ ਕਿ ਬੰਦੇ ਨੂੰ ਅਟਰੈਕਟ ਕਰ ਸਕਣ, ਠੀਕ ਆ। ਵੀ ਐ ਨਾ ਹੋਵੇ ਕਿ ਆ ਬਾਹਲੇ ਰੰਗ ਜੇ ਪਾਏ ਹੋਏ ਆ ਜਾਂ ਬਾਹਲੇ ਹੀ ਸਿੰਪਲ ਰੱਖਿਆ ਹੋਇਆ ਹੈਗਾ, ਮਤਲਬ ਇੱਕ ਵਿੱਚ ਵਿਚਾਲੇ ਜਿਹਾ ਹੋਵੇ, ਸਹੀ ਹੋਵੇ ਉਹ। ਤੇ ਜਿਹੜਾ ਆਪਣਾ ਸਟੋਰ ਦਾ ਨਾਮ ਆ ਉਹ ਕੈਚੀ ਹੋਣਾ ਚਾਹੀਦਾ, ਠੀਕ ਆ। ਜੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਹੈਗਾ, ਨੇਮਲਿਕਸ ਕਰਕੇ ਇੱਕ ਆਉਂਦੀ ਹੈ, ਠੀਕ ਆ, ਇੱਥੇ ਲਿਖ ਵੀ ਦਿੰਦਾ ਮੈਂ, ਨੇਮਲਿਕਸ ਕਰਕੇ ਇੱਕ ਵੈਬਸਾਈਟ ਆਉਂਦੀ ਆ, ਤੇ ਤੁਸੀਂ ਇਹ ਸਰਚ ਕਰਕੇ ਉੱਥੋਂ ਤੁਸੀਂ ਆਪਦੀ ਕੈਟਾਗਰੀ ਚੂਜ਼ ਕਰ ਸਕਦੇ ਹੋ, ਡਿਸਕ੍ਰਿਪਸ਼ਨ ਕਰਨਾ ਉਹ ਐਡ ਕਰਕੇ ਇੱਕ ਪ੍ਰੌਂਪਟ ਲਿਖ ਕੇ, ਤੇ ਤੁਹਾਨੂੰ ਉਹ ਨੇਮ ਦੀ ਲਿਸਟ ਕੱਢ ਦੂਗੀ, ਠੀਕ ਆ, ਸੁਜੈਸਟ ਕਰ ਦੂਗੀ AI ਨਾਲ, ਤੇ ਉਹ ਤੁਸੀਂ ਉੱਥੇ ਚੂਜ਼ ਕਰ ਸਕਦੇ ਹੋ। ਤਾਂ ਹੁਣ ਅੱਗੇ ਕੀ ਆ, ਪ੍ਰੋਡਕਟ ਡਿਸਕ੍ਰਿਪਸ਼ਨ ਵਧੀਆ ਹੋਣੀ ਚਾਹੀਦੀ ਹੈ, ਆਪਾਂ ਚੈਟ GPT ਤੋਂ ਵੀ ਲੈ ਸਕਦੇ ਹਾਂ। ਟਾਈਟਲ ਵਧੀਆ ਰੱਖਣਾ ਪੈਣਾਗਾ, ਇਹ ਆਪਾਂ ਚੈਟ GPT ਦੀ ਹੈਲਪ ਨਾਲ ਕਰ ਸਕਦੇ ਹਾਂ। ਤਾਂ ਹੁਣ ਅੱਗੇ ਆਉਂਦਾ ਹੈਗਾ ਜਿਹੜੀ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ 'ਚ ਕਹੀ ਸੀਗੀ, ਟੀਨ ਜਿਹੜੇ 18 ਸਾਲ ਤੋਂ ਘੱਟ ਆ ਉਹ ਪੇਮੈਂਟ ਕਿਵੇਂ ਕਰ ਸਕਦੇ ਨੇ, ਪੇਮੈਂਟ ਗੇਟਵੇ ਐਡ ਕਿਵੇਂ ਕਰ ਸਕਦੇ ਨੇ ਆਪਣੀ ਵੈਬਸਾਈਟ 'ਚ। ਤਾਂ ਆਪਾਂ ਦੇਖਦੇ ਹਾਂ, ਪਹਿਲਾਂ ਤਾਂ ਉਹਨਾਂ ਨੇ ਕੀ ਕਰਨਾਗਾ, ਮੈਂ ਵੀਡੀਓ ਵੀ ਪਾਈ ਹੋਈ ਆ ਕਿਹੜਾ ਗੇਟਵੇ ਆਪਾਂ ਨੂੰ ਵਧੀਆ ਰਹੂਗਾ, ਫਿਰ ਵੀ ਦੱਸ ਦਿੰਦਾ ਮੈਂ। ਸ਼ੋਪੀਫਾਈ ਦੇ ਡੈਸ਼ਬੋਰਡ ਤੇ ਜਾਣਾਗਾ, ਸੈਟਿੰਗਸ, ਪੇਮੈਂਟਸ, ਠੀਕ ਆ। ਇੱਥੇ ਜਾਣ ਤੋਂ ਬਾਅਦ ਪੇਪਾਲ ਤੁਸੀਂ ਰਹਿਣ ਦਿਓ, ਪੇਪਾਲ ਇੱਕ ਬਾਹਰਲੀ ਆ ਤੇ ਇਹ ਆਪਣੇ ਇੱਧਰ ਇੰਡੀਆ 'ਚ ਇੰਨੀ ਹੈ ਨੀ ਗੀ। ਰੇਜ਼ਰ ਪੇ ਕਰਕੇ ਆ, ਠੀਕ ਆ, ਇੱਕ ਤੁਸੀਂ ਇਹ ਚੂਜ਼ ਕਰਨਾਗਾ, ਤੇ ਇਹਦੀ ਫੀਸ ਵੀ ਹੁੰਦੀ ਆ 150 200 ਇੰਨੀ ਕੁ ਕੁਛ ਫੀਸ ਹੈ ਇਹਦੀ, ਤੇ ਉਹ ਤੁਸੀਂ ਭਰ ਦਿਓ। ਤੇ ਉਸ ਤੋਂ ਬਾਅਦ ਕੀ ਆਉਂਦੀ ਆ, 18 ਤੋਂ ਛੋਟੇ ਆਪਦੇ ਘਰਦਿਆਂ ਦੀ ਹੈਲਪ ਨਾਲ, ਕਿਉਂਕਿ ਇੱਕ ਮਾਈਨਰ ਅਕਾਊਂਟ ਆਉਂਦਾ, ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਬਣਾ ਸਕਦੇ ਹੋ, ਉਹ 'ਤੇ ਵੀ ਘਰਦਿਆਂ ਦੇ ਡਾਕੂਮੈਂਟਸ ਲੱਗਣੇ ਨੇ। ਬਟ ਤੁਸੀਂ ਆਪਦੇ ਘਰਦਿਆਂ ਦਾ ਖਾਤਾ ਵੀ ਉੱਥੇ ਜੋੜ ਸਕਦੇ ਹੋ, ਭਰਾ ਜਾਂ ਭੈਣ ਦਾ, ਉਹਦਾ ਵੀ ਕਰ ਸਕਦੇ ਹੋ ਉੱਥੇ। ਤਾਂ ਹੁਣ ਕੀ ਆ, ਕਿਉਂਕਿ ਆਪਾਂ ਪੇਮੈਂਟ ਤਾਂ ਉੱਥੇ ਕਰਨੀ ਹੀ ਆ, ਪਲਾਨ ਖਰੀਦਣਾ ਗਾ, ਉਹ ਵੀ ਤੁਸੀਂ ਕਿਸੇ ਦੇ ਖਾਤੇ 'ਚੋਂ ਕੀਤਾ ਹੋਣਾ ਗਾ, ਠੀਕ ਆ, ਆਨਲਾਈਨ ਪੇਮੈਂਟ ਆ, ਤੁਸੀਂ ਉਹੀ ਉੱਥੇ ਐਡ ਕਰ ਸਕਦੇ ਹੋ, ਠੀਕ ਆ। ਤਾਂ ਹੁਣ ਅੱਗੇ ਕੀ ਆਉਂਦਾ ਗਾ? ਅੱਗੇ API keys ਜਾਂ ਈਮੇਲ ID ਨਾਲ ਗੇਟਵੇ ਨੂੰ Shopify ਨਾਲ ਜੋੜ ਲੈਣਾ, ਬਸ ਇੰਨਾ ਕੰਮ ਆ। KYC ਉੱਤੇ ਬਰਾਊਜ਼ਰ ਪੇਜ KYC ਕਰ ਦੇਣੀ ਆ, ਵੈਰੀਫਿਕੇਸ਼ਨ ਲਈ ਘੱਲ ਦੇਣੇ ਆ, ਸਾਰੀ ਡਿਟੇਲਸ ਭਰ ਦੇਣੀ ਆ, ਤੇ ਉਸ ਤੋਂ ਬਾਅਦ API keys, email ID ਆ, ਗੇਟਵੇ ਨੂੰ Shopify ਨਾਲ ਜੋੜ ਦੇਣਾ, ਬਸ ਇੰਨਾ ਕੰਮ ਆ। ਤਾਂ ਹੁਣ ਅੱਗੇ ਕੀ ਆਉਂਦੀ ਆ? ਡਰੋਪ ਸ਼ਿਪਿੰਗ ਸਟੋਰ ਦੀ ਮਾਰਕੀਟਿੰਗ। ਆਪਣੀ ਵੈਬਸਾਈਟ ਬਣ ਗਈ, ਪ੍ਰੋਡਕਟ ਐਡ ਕਰ ਲਿਆ, ਸਾਰਾ ਕੁਝ ਕਰ ਲਿਆ, ਮਾਰਕੀਟਿੰਗ ਕੀ ਆ? ਹੁਣ ਪ੍ਰਮੋਟ ਕਰਨਾ ਗਾ ਆਪਾਂ। ਹੁਣ ਐ ਤਾਂ ਹੈ ਨਹੀਂ ਗਾ ਵੀ ਬੰਦੇ ਨੇ ਆਪਣੀ ਆਪ ਹੀ ਆਪਣੀ ਵੈਬਸਾਈਟ ਖੋਲ ਲੈਣੀ ਆ ਤੇ ਉੱਥੋਂ ਪ੍ਰੋਡਕਟ ਬਾਏ ਕਰ ਲੈਣਾ। ਮਾਰਕੀਟਿੰਗ ਆਪਾਂ ਨੂੰ ਕਰਨੀ ਪੈਣੀ ਆ, ਉਹਦੀ ਪ੍ਰਮੋਟ ਕਰਨਾ ਪੈਣਾ ਗਾ। ਉਹ ਆਪਾਂ ਕਿਵੇਂ ਕਰ ਸਕਦੇ ਆ? ਇੰਸਟਾਗ੍ਰਾਮ ਰੀਲਸ ਆਉਂਦੀਆਂ ਨੇ, ਰੀਲਸ ਆਪਾਂ ਅਪਲੋਡ ਕਰ ਸਕਦੇ ਹਾਂ ਆਪਣੇ ਪ੍ਰੋਡਕਟਸ ਦੀਆਂ। ਕੈਨਵਾ ਤੋਂ ਬਣਾ ਸਕਦੇ ਹਾਂ ਆਪਾਂ ਰੀਲ, ਪੋਸਟ ਜਾਂ ਕੁਛ ਵੀ ਇਹੋ ਜਿਹਾ ਰੀਲ ਆਪਾਂ ਉੱਥੋਂ ਕੈਨਵਾ ਤੋਂ ਡਿਜ਼ਾਈਨ ਕਰ ਸਕਦੇ ਨੇ ਤੇ ਉਸ ਨੂੰ ਰੀਲ 'ਚ ਆਪਾਂ ਰੀਲ ਅਪਲੋਡ ਕਰ ਦੇਣੀ ਆ ਉੱਥੋਂ। ਤਾਂ ਹੁਣ ਅੱਗੇ ਫੇਸਬੁੱਕ ਐਡਸ, ਇੰਸਟਾਗ੍ਰਾਮ ਜੇ ਤੁਸੀਂ ਯੂਜ਼ ਕਰਦੇ ਹੋ, ਸਕਰੋਲ ਕਰਦੇ ਹੋਵੋਗੇ, ਕਈ ਕਈ ਵਾਰੀ ਉੱਥੇ ਸ਼ਾਪ ਨਾ ਆਉਂਦਾ ਹੁੰਦਾ ਤੇ ਫੋਟੋ ਲੱਗੀ ਹੁੰਦੀ ਆ ਪ੍ਰੋਡਕਟ ਦੀ, ਉਹ ਐਡ ਲੱਗੀ ਹੁੰਦੀ ਆ, ਉਹਨੂੰ ਆਪਾਂ ਫੇਸਬੁੱਕ ਐਡ ਕਹਿ ਦਿੰਦੇ ਆ। ਫੇਸਬੁੱਕ ਐਡ ਫੇਸਬੁੱਕ ਤੇ ਵੀ ਲੱਗਦੀ ਆ, ਇੰਸਟਾਗ੍ਰਾਮ ਤੇ ਵੀ ਲੱਗਦੀ ਆ, WhatsApp ਤੇ ਵੀ ਲੱਗ ਜਾਂਦੀ ਆ। ਹੁਣ ਅੱਗੇ ਕੀ ਆ? YouTube shorts ਆਪਾਂ ਅਪਲੋਡ ਕਰ ਸਕਦੇ ਆ। ਆਪਦਾ ਚੈਨਲ ਇੱਕ ਬਣਾ ਲਿਓ YouTube ਤੇ, ਸ਼ਾਰਟਸ ਅਪਲੋਡ ਕਰਨ ਲੱਗ ਗਿਓ। ਇਹਨਾਂ ਕੀ ਹੋਊਗਾ? ਪ੍ਰੋਡਕਟ ਪ੍ਰਮੋਟ ਹੁੰਦਾ ਰਹੂਗਾ ਆਪਣਾ। ਇਹ ਰੈਗੂਲਰ ਤੁਹਾਨੂੰ ਕਰਨਾ ਪੈਣਾਗਾ, ਇੱਕ ਵਾਰੀ ਕਰੇ ਤੋਂ ਨਹੀਂ ਹੋਣਾਗਾ, ਦੋ ਤਿੰਨ ਵਾਰੀ ਤੁਸੀਂ ਕਰੋਗੇ ਫੇਰ ਹੀ ਆਪਾਂ ਨੂੰ ਫਾਇਦਾ ਹੋਊਗਾ। ਹੋਰ ਆਪਾਂ ਕੀ ਕਰ ਸਕਦੇ ਹਾਂ? ਮਾਈਕਰੋ ਇਨਫਲੂਐਂਸਰ, ਜਿਨ੍ਹਾਂ ਦੇ ਫੋਲੋਅਰ 5000 ਤੋਂ 20,000 ਨੇ, 5K ਤੋਂ 20K ਨੇ, ਉਹਨਾਂ ਨਾਲ ਆਪਾਂ ਕੋਲੈਬੋਰੇਸ਼ਨ ਕਰੀਏ। ਪੇਮੈਂਟ ਵੀ ਲੈਣਗੇ ਕਈ, ਜੇ ਤੁਹਾਡੇ ਨਾਲ ਦੇ ਕੋਈ ਹੈਗੇ ਆ ਯਾਰ ਬੇਲੀ ਦੇ ਫੋਲੋਅਰਸ ਜ਼ਿਆਦਾ ਨੇ ਜਾਂ ਕੋਈ ਵੀ ਆ ਹਨਾ ਭਰਾ ਵਾ, ਤਾਂ ਉਹਨੂੰ ਕਹਿ ਦਿਓ ਮੇਰੇ ਨਾਲ ਆ ਕੋਲੈਬ 'ਚ ਪਾ ਲਾ ਤੇ ਮੇਰਾ ਪ੍ਰੋਡਕਟ ਪ੍ਰਮੋਟ ਕਰ ਦੇ, ਇਹਦੇ ਨਾਲ ਪ੍ਰਮੋਟ ਹੋ ਜਾਊਗਾ। ਤਾਂ ਉਹ ਤੁਸੀਂ ਕਰ ਸਕਦੇ ਹੋ। ਜਾਂ ਕੋਈ ਵੀ ਹੁੰਦਾਗਾ ਇਨਫਲੂਐਂਸਰ ਆ, ਉਹਨੂੰ ਬਸ ਪੇਮੈਂਟ ਕਰ ਦਿਓ, ਪੇਮੈਂਟ ਮੰਗੂਗਾ, ਉਨੀ ਕੁ ਪੇਮੈਂਟ ਤੁਹਾਨੂੰ ਕਰਨੀ ਪੈਣੀ ਹੈ ਜਿਹਦੇ ਨਾਲ ਉਹ ਆਪਣੇ ਪ੍ਰੋਡਕਟ ਦੀ ਪ੍ਰਮੋਸ਼ਨ ਕਰਦੇ, ਇੱਕ ਐਡ ਦੇ ਤੌਰ ਤੇ ਬਣਾ ਦੇ। ਆਪਾਂ ਜੇ ਹੁਣ ਵਿਜ਼ੂਅਲ ਬਣਾਉਣੇ ਨੇ, ਮਤਲਬ ਕਿ ਡਿਜ਼ਾਈਨ ਕਰਨਾ, ਜਿਵੇਂ ਮੈਂ ਤੁਹਾਨੂੰ ਕਿਹਾ ਕੈਨਵਾ ਯੂਜ਼ ਕਰ ਸਕਦੇ ਹਾਂ, ਕਿਟਲ ਯੂਜ਼ ਕਰ ਸਕਦੇ ਹਾਂ, ਬਟ ਜਿਹੜੇ ਆਪਾਂ ਫੋਟੋਆਂ ਜਾਂ ਵੀਡੀਓ ਕੁਛ ਵੀ ਬਣਾਉਣਾ ਗਾ, ਉਹ ਆਈ ਕੈਚਿੰਗ ਹੋਣੀ ਚਾਹੀਦੀ ਆ, ਅਟਰੈਕਟਿਵ ਹੋਣੇ ਚਾਹੀਦੇ ਆ, ਥੋੜ੍ਹੇ ਜਿਹੇ ਵਧੀਆ ਹੋਣ, ਵੀ ਐ ਨਾ ਬਾਹਲੇ ਨਾਰਮਲ ਨਾ ਹੋਣ, ਥੋੜ੍ਹੇ ਮਤਲਬ ਕਿ ਵਧੀਆ ਕਿਸਮ ਦੇ ਹੋਣ, ਕਲਰ ਕਰੈਕਸ਼ਨ ਸਹੀ ਹੋਵੇ, ਸਾਰਾ ਕੁਛ ਮਤਲਬ ਕਿ ਸਹੀ ਹੋਵੇ ਉਹ 'ਚ, ਤਾਂ ਉਹ ਚੀਜ਼ਾਂ ਕਰ ਸਕਦੇ ਆ।
ਅੱਗੇ ਚੱਲਦੇ ਹਾਂ ਆਪਾਂ। ਅੱਗੇ ਹੁਣ ਸਫਲਤਾ ਆਉਂਦੀ ਆ। ਸਫਲਤਾ ਲਈ ਕੁਝ ਸੁਝਾਅ ਦਿੱਤੇ ਹੋਏ ਨੇ। ਇੱਕ ਤਾਂ ਹੁੰਦੀ ਆ ਪੇਸ਼ੈਂਸ। ਪਿਛਲੀਆਂ ਵੀਡੀਓ 'ਚ ਮੈਂ ਪੇਸ਼ੈਂਸ ਬਾਰੇ ਦੱਸਿਆ ਸੀਗਾ, ਆਪਾਂ ਨੂੰ ਪੇਸ਼ੈਂਸ ਪਹਿਲਾਂ ਰੱਖਣੀ ਪੈਣੀ ਆ। ਹੁਣ ਪੇਸ਼ੈਂਸ ਲੋਕਾਂ 'ਚ ਘੱਟ ਗਈ ਆ, ਬਟ ਹੁਣ ਆਪਾਂ ਨੂੰ ਜੇ ਡ੍ਰੌਪ ਸ਼ਿਪਿੰਗ ਈ-ਕਮਰਸ ਆਪਾਂ ਸਟਾਰਟ ਕਰਨੀ ਆ ਤਾਂ ਪੇਸ਼ੈਂਸ ਆਪਾਂ ਨੂੰ ਰੱਖਣੀ ਹੀ ਪੈਣੀ ਆ। ਪੇਸ਼ੈਂਸ ਰੱਖੋ। ਪਹਿਲਾ ਆਰਡਰ ਆਉਣ ਵਿੱਚ ਸਮਾਂ ਲੱਗਦਾ। ਹੁਣ ਐ ਤਾਂ ਹੈ ਨਹੀਂਗਾ ਅੱਜ ਪ੍ਰੋਡਕਟ ਆਪਾਂ ਐਡ ਕਰਤਾ ਤੇ ਅੱਜ ਹੀ ਆਪਾਂ ਨੂੰ ਆਰਡਰ ਆਉਣ ਲੱਗ ਗਏ, ਸੇਲਸ ਆਉਣ ਲੱਗ ਗਈ, ਅੱਜ ਹੀ ਪੈਸੇ ਕਮਾਉਣ ਲੱਗ ਗਏ। ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਹੈਗਾ। ਹੁਣ ਕਈ ਆਪਾਂ ਰੀਲਾਂ ਦੇਖਦੇ ਆ, ਉਹ ਕਹਿੰਦੇ ਆ ਤੁਹਾਨੂੰ ਹਫ਼ਤੇ 'ਚ 50,000 ਬਣਨ ਲੱਗ ਜਾਣਗੇ ਜੇ ਤੁਸੀਂ ਡ੍ਰੌਪ ਸ਼ਿਪਿੰਗ ਸਟਾਰਟ ਕਰਤੀ, ਹਫ਼ਤੇ 'ਚ ਲੱਖ ਰੁਪਈਆ ਬਣਨ ਲੱਗ ਜੂਗਾ। ਬਟ ਐ ਨਹੀਂ ਹੁੰਦਾ ਗਾ, 2 ਤੋਂ 3 ਮਹੀਨੇ ਡ੍ਰੌਪ ਸ਼ਿਪਿੰਗ ਵੀ ਲੈਂਦੀ ਆ। ਕੋਈ ਵੀ ਕੰਮ ਆ, ਗੁਜਰਾਤ ਦੇ ਲੋਕ ਨੇ, ਉਹ ਕੀ ਕਰਦੇ ਆ, ਕੋਈ ਵੀ ਬਿਜ਼ਨਸ ਸਟਾਰਟ ਕਰਦੇ ਆ, ਉਸ ਨੂੰ 5 ਸਾਲ ਦਿੰਦੇ ਨੇ, 5 ਸਾਲ ਉਸ ਤੇ ਹੀ ਖਰਚ ਕਰ ਦਿੰਦੇ ਨੇ। ਤਾਂ ਬਿਜ਼ਨਸਮੈਨ ਵੀ ਉਹ ਐਂ ਹੀ ਬਣੀ ਆ। ਤਾਂ ਉਹੀ ਚੀਜ਼ ਆ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਹੈਗਾ। ਹਰ ਰੋਜ਼ ਆਪਾਂ ਨੂੰ 1 ਘੰਟਾ ਦੇਣਾ ਪੈਣਾ ਗਾ। ਹੁਣ ਇਹ ਉਹਨਾਂ ਵਾਸਤੇ ਆ ਜਿਹੜੇ ਸਕੂਲ 'ਚ ਜਾਂਦੇ ਆ, ਜਿਵੇਂ ਮੈਂ 9ਵੀਂ ਤੋਂ ਹੀ ਸਟਾਰਟ ਕੀਤੀ ਸੀਗੀ ਡ੍ਰੌਪ ਸ਼ਿਪਿੰਗ, ਤਾਂ ਸਕੂਲ ਜਾਂਦੇ ਆ ਤਾਂ ਉਹਨਾਂ ਨੂੰ ਹਰ ਇੱਕ ਦਿਨ 1 ਘੰਟਾ, 1-2 ਘੰਟਾ ਕਿੰਨਾ ਵੀ ਆ, ਬਟ ਬਿਜ਼ਨਸ ਨੂੰ, ਡ੍ਰੌਪ ਸ਼ਿਪਿੰਗ ਨੂੰ ਟਾਈਮ ਜ਼ਰੂਰ ਦਿਓ ਜਿੰਨਾ ਤੁਸੀਂ ਕਰ ਸਕੋ। ਮੈਂ ਪ੍ਰਿੰਟ ਆਊਟ ਡਿਮਾਂਡ ਕਰਦਾ ਸੀਗਾ, ਘੰਟਾ 2 ਘੰਟਾ ਮੈਂ ਡਿਜ਼ਾਈਨ ਲੱਭਣ ਦੀ ਲਾ ਦਿੰਦਾ ਸੀਗਾ। ਉਸ ਤੋਂ ਹੀ ਮੈਂ ਮਤਲਬ ਕਿ ਸਿੱਖਿਆ ਗਾ। ਹੁਣ ਇੱਥੇ ਆਇਆ ਗਾ ਸਕੂਲ ਤੇ, ਹਜੇ ਵੀ ਜਾਂਦਾ ਮੈਂ 10ਵੀਂ 'ਚ ਆ। ਤੇ ਇਹੀ ਚੀਜ਼ਾਂ ਗੀਆਂ, ਟਾਈਮ ਦੇਣਾ ਪੈਣਾ ਗਾ। ਆਨਲਾਈਨ ਕਮਿਊਨਿਟੀਜ਼ ਗਰੁੱਪ ਹੁੰਦੇ ਨੇ, ਸ਼ਾਮਲ ਹੋਵੋ, ਹੋਰ ਨੌਜਵਾਨਾਂ ਨਾਲ ਸਿੱਖੋ, ਮਤਲਬ ਹੋਰ ਨੌਜਵਾਨ ਵੀ ਹੋਣਗੇ। ਆਪਣਾ ਜਿਵੇਂ YouTube channel ਆ, ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਅੱਗੇ ਇਹੋ ਜਿਹੀਆਂ ਵੀਡੀਓ ਆਉਣਗੀਆਂ ਹੀ ਜੀ। ਇਹ ਚੀਜ਼ਾਂ ਕਰ ਸਕਦੇ ਆ। ਤਾਂ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਹੋਏ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਜੇ ਤੁਹਾਡੇ ਅੱਗੇ ਕੋਈ ਵੀ ਡਾਊਟ ਰਹਿੰਦੇ ਨੇ। ਵੀਡੀਓ ਪੂਰੀ ਦੇਖਣ ਲਈ ਧੰਨਵਾਦ, ਸ਼ੁਕਰੀਆ ਸਾਰਿਆਂ ਦਾ।